ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੰਗਤਪੁਰਾ। ਸੰਗਤਪੁਰਾ ਪਿੰਡ ਬਿਲ- ਬਿਲਕੁਲ ਨਜ਼ਦੀਕ ਪਿੰਡ ਬ੍ਰਹਮਪੁਰਾ, ਪਿੰਡ ਰਾਣੀਬਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਓਨਰ ਭਾਜੀ ਜੋਤਾ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ। ਸੋ ਜਿਹੜੇ ਵੀਰ ਆਪਣੇ ਨੇੜੇ ਤੇੜੇ ਦੇ ਨਾਲ ਦੇ ਲੱਗਦੇ ਪਿੰਡਾਂ ਦੇ ਆ, ਚਾਹੇ ਕੋਈ ਸਰਹਾਲੀ ਦੀ ਗੱਲ ਕਰ ਲਈਏ, ਹਰੀਕੇ ਪੱਤਣ ਤੱਕ, ਇਧਰੋਂ ਤਰਨਤਾਰਨ ਸਾਹਿਬ ਤੱਕ, ਇਧਰੋਂ ਫਤਿਹਾਬਾਦ ਦੀ ਗੱਲ ਕਰ ਲਈਏ, ਤੇ ਲਾਗੇ ਪਾਸੇ ਵਾਲੇ ਵੀਰ ਵੀਰ ਜੋਤਾ ਸਿੰਘ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਸੋ ਪਸ਼ੂ ਵਪਾਰ ਦਾ ਵੀਰ ਉਹਨਾਂ ਨੇ ਕਿੱਤਾ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਤੇ ਮਾਲ ਮੋਟਾ ਹੀ ਹੁੰਦਾ ਇਹਨਾਂ ਦੇ ਕੋਲ, ਮਤਲਬ ਚੰਗੇ ਪਸ਼ੂ ਲੈਂਦੇ ਆ, ਖਰੀਦਦਾਰੀ ਚੰਗੇ ਐਨੀਮਲ ਦੀ ਕਰਦੇ ਆ। ਪਸ਼ੂ ਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਟੌਪ ਟੌਪ ਦੀਆਂ ਮੱਝਾਂ ਝੋਟੀਆਂ ਅਕਸਰ ਇਸ ਕਿੱਲੇ ਤੇ ਆਉਂਦੀਆਂ ਰਹੀਆਂ ਨੇ ਕਾਫੀ ਲੰਬੇ ਸਮੇਂ ਤੋਂ। ਤੇ ਤਕਰੀਬਨ ਆਪਾਂ ਇੱਕ ਦੋ ਵੀਡੀਓ ਪਹਿਲਾਂ ਪਾਈਆਂ ਸੀਗੀਆਂ ਇਸ ਘਰੋਂ, ਉਸ ਤੋਂ ਬਾਅਦ ਸਬੱਬ ਘੱਟ ਬਣਿਆ ਕਿਉਂਕਿ ਵੀਰ ਹੋਣੀ ਮਾਲ ਲੋਕਲ ਜ਼ਿਆਦਾ ਜਿਹੜਾ ਸੇਲ ਕਰ ਦਿੰਦੇ ਆ, ਕਿਉਂਕਿ ਬਹੁਤ ਭੈਣ ਭਰਾ ਜਿਹੜੇ ਆਪਣੇ ਲੋਕਲ ਆ, ਨਜ਼ਦੀਕੀ ਵੀਰ ਆ, ਕਾਫੀ ਜੁੜੇ ਆ ਵੀਰ ਦੇ ਨਾਲ, ਆਉਂਦੇ ਆ ਤੇ ਜਿਹੜੀ ਖਰੀਦਦਾਰੀ ਕਰਦੇ ਆ, ਠੀਕ ਆ ਜੀ। ਤੇ ਅੱਜ ਵੀਰ ਨੇ ਸੋਚਿਆ ਸੀ ਵੀ ਇੱਕ ਵਾਰੀ ਫੇਰ ਆਪਾਂ ਭੈਣ ਭਰਾਵਾਂ ਦੇ ਸਾਹਮਣੇ ਆਈਏ, ਠੀਕ ਆ ਜੀ। ਤੇ ਇੱਕ ਦੋਸਤੋ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਇਹ ਝੋਟੀਆਂ ਮੱਝਾਂ ਦਿਖਾਉਣੀਆਂ ਨੇ। ਸਾਰੇ ਪਸ਼ੂ ਗੱਭਣ ਆ, ਢੁੱਕੇ ਆ, ਤਿਆਰੀ ਦੇ ਉੱਤੇ ਆ, ਬਾਕੀ ਝੋਟੀਆਂ ਚੰਗੀਆਂ ਨੇ। ਰੇਟ ਪੜਤੇ ਬੜੇ ਜਾਇਜ਼ ਆ, ਬਿਲਕੁਲ ਵਾਜਬ ਜਾਇਜ਼ ਰੇਟ ਆ। ਜਿਹੜੇ ਭਰਾ ਨੂੰ ਦਿਲ ਨੂੰ ਲੱਗਣਗੀਆਂ, ਪਸੰਦ ਆਉਣਗੀਆਂ, ਤੁਸੀਂ ਸੌਦਾ ਕਰ ਲਿਓ। ਬਹੁਤ ਵਾਜਬ ਜਾਇਜ਼ ਰੇਟਾਂ ਦੇ ਉੱਪਰ ਅੱਜ ਮਾਲ ਜਿਹੜਾ ਦੋਸਤੋ ਵੀਰ ਸੇਲ ਕਰਨ ਲੱਗਾ, ਠੀਕ ਆ ਜੀ। ਤਰੀਕ ਅੱਜ ਵੀਹ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ ਹੈ। ਤਿੰਨ ਮੱਝਾਂ ਝੋਟੀਆਂ ਦੋਸਤੋ, ਤਿੰਨਾਂ ਮੱਝਾਂ ਝੋਟੀਆਂ ਦੀ ਡਿਟੇਲ ਆਪਾਂ ਲੈਣੀ ਆ ਵੀਰ ਜੋਤਾ ਸਿੰਘ ਦੇ ਨਾਲ ਕਰਕੇ ਗੱਲਬਾਤ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੋਤਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ? ਠੀਕ?
ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂ।
ਅੱਛਾ ਵੀਰ ਜੋਤਾ ਸਿੰਘ ਜੀ, ਗੱਲ ਇਸ ਤਰ੍ਹਾਂ ਵੀ ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਤੁਹਾਡਾ ਵਿਕਦਾ, ਰੂਟੀਨ ਦੇ ਵਿੱਚ ਹੀ ਆਉਂਦਾ ਆਪਣੇ ਇਸ ਕਿੱਲੇ ਤੇ।
ਹਾਂਜੀ ਸਰ, ਆਉਂਦਾ ਰਹਿੰਦਾ ਵਾ ਮਾਲ, ਵਿਕੀ ਜਾਂਦਾ, ਵੀਡੀਓ ਦਾ ਮੌਕਾ ਹੀ ਨਹੀਂ ਮਿਲਦਾ ਸਾਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਪਿੱਛੇ ਦੀ ਵੀ ਪਾਈ ਸੀਗੀ ਇੱਕ ਵੀਡੀਓ, ਉਹਦੇ ਵਿੱਚ ਵੀ ਮੱਝਾਂ ਝੋਟੀਆਂ ਬੜੀਆਂ ਸੋਹਣੀਆਂ ਸੀ।
ਆ ਉਦੋਂ ਹੀ ਵੇਖੀ ਮੈਂ। ਹਾਂ ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਜਦੋਂ ਵੀ ਕਿਤੇ ਦਸ ਦੁਸ ਪੈਂਦੀ ਆ ਵੀ ਅੱਜ ਵੀਰ ਜੋਤਾ ਸਿੰਘ ਦੇ ਕੋਲ ਬੜੀਆਂ ਦੋ ਚੰਗੀਆਂ ਝੋਟੀਆਂ ਆਈਆਂ ਨੇ, ਵਿਕ ਗਈਆਂ, ਆਹ ਗੁੱਲ ਆਹ ਕੁਛ ਹੀ ਆ।
ਉਦੋਂ ਹੀ ਵੇਖ ਜਾਂਦੇ। ਹਾਂ, ਵੇਖ ਗਈ। ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਜਿਹੜੀਆਂ ਝੋਟੀਆਂ, ਮੈਨੂੰ ਲੱਗਦਾ ਵੀ ਕੋਈ ਮੱਝਾਂ ਝੋਟੀਆਂ ਟੋਟਲ ਤਿੰਨ ਨਾਗ ਨੇ, ਤਿੰਨੇ ਆਪਣੇ ਕੋਲ ਗੱਭਣ ਹੀ ਅੱਜ।
ਗੱਭਣਾਂ ਤਿੰਨੇ ਝੋਟੀਆਂ। ਆਹ ਝੋਟੀਆਂ ਤਿਆਰੀ ਤੇ ਹੀ ਆ।
ਠੀਕ ਹੈ ਜੀ,
ਉਹ ਝੋਟੀ ਲਾ ਲਓ ਪੰਦਰਾਂ ਦਿਨ ਲੈ ਜੇ, ਵੀਹ ਦਿਨ ਲੈ ਜੇ, ਉਹ ਜਿਹੜਾ ਵੀਰ ਸਾਂਭ ਲੂ ਉਹਦੇ ਵਾਸਤੇ ਫਾਇਦੇ, ਉਹਦਾ ਮੁੱਲ ਵੀ ਹਿਸਾਬ ਨਾਲ ਪਾਵਾਂਗੇ।
ਠੀਕ ਹੈ ਜੀ,
ਉਹਦੇ ਜਿਹੜਾ ਸਾਂਭ ਲੂ ਉਹਦੇ ਵਾਸਤੇ ਫਾਇਦਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਪੂਰੀ ਦੋਸਤੋ ਇੱਕ ਮਾਲੀਆਂ ਦੇ ਜਿੱਡੀ ਹਾਈਟ ਕੱਦ ਬੁੱਤ ਦੇ ਵਿੱਚ ਤੁਹਾਨੂੰ ਆਪਾਂ ਐਂਡ ਦੇ ਵਿੱਚ ਇੱਕ ਝੋਟੀ ਮੱਝ ਦਿਖਾ ਦਿਆਂਗੇ, ਬਹੁਤ ਖੂਬਸੂਰਤ ਆ। ਇੱਧਰ ਜਿਹੜੀਆਂ ਹੁਣ ਦੋ ਝੋਟੀਆਂ ਤੁਸੀਂ ਆ ਖੜੀਆਂ ਦੇਖ ਰਹੇ ਜੇ, ਇਹ ਤਿਆਰੀ ਦੇ ਉੱਤੇ ਹੀ ਆ ਤਕਰੀਬਨ। ਦਿਨਾਂ ਦੀ ਗੱਲ ਕਰ ਲਈਏ ਤੇ ਥੋੜੇ ਥੋੜੇ ਦਿਨਾਂ ਦੀਆਂ ਮਾਲਕਣਾਂ ਨੇ, ਠੀਕ ਹੈ ਜੀ, ਸੂ ਪੈਣਗੀਆਂ।
ਐ ਠੰਡੀਆਂ ਸੀਲ ਆ, ਕੋਈ ਗੱਲ ਨਹੀਂ, ਠੰਡੀਆਂ ਸੀਲ ਆ, ਜਿੱਥੇ ਮਰਜ਼ੀ ਹੱਥ ਫੇਰੀ ਜਾਵੇ।
ਆਹ ਦੇਖੋ ਜੀ, ਸੋ ਸੀਲ ਸਲੱਗ ਝੋਟੀਆਂ ਨੇ, ਤੇ ਬਹੁਤ ਖੂਬਸੂਰਤ ਕੁਆਲਿਟੀ ਹੈ।
ਹਾਂ,
ਬਾਕੀ ਆਰਡਰ ਆਰਡਰ ਦੀ ਕੁਆਲਿਟੀ ਤੁਸੀਂ ਇੱਕ ਵਾਰੀ ਜ਼ਰੂਰ ਝਾਤ ਮਾਰਿਓ, ਠੀਕ ਆ ਜੀ।
ਹੂੰ
ਸੋਹਣੀ ਬਣਤਰ ਪਿੱਠ ਪੁੜੇ ਤੋਂ। ਤੇ ਸ਼ੁਰੂਆਤ ਵੀਰ ਜੋਤੇ ਆਪਾਂ ਇੱਥੋਂ ਕਰ ਲੈਨੇ ਆ, ਇਸੇ ਝੋਟੀ ਤੋਂ।
ਹਾਂਜੀ ਵੀਰ,
ਇਹ ਝੋਟੀ ਦਾ ਕੀ ਵੇਰਵਾ, ਕਿੰਨਵਾਂ ਸੂਆ ਅੱਗੇ ਸੂਣ ਵਾਲੀ ਹੈ ਜੀ?
ਇਹ ਦੂਜੇ ਸੂਏ ਝੋਟੀ ਸੂਣੀ ਜੇ।
ਠੀਕ ਹੈ ਜੀ, ਦੂਸਰਾ ਸੂਆ।
ਹਾਂਜੀ, ਤਿਆਰੀ ਹਾਲਤ ਜੇ ਚਾਰ ਦਿਨ ਨਹੀਂ ਝੋਟੀ ਸੂੰਦੀ।
ਹਾਂ
ਹਾਂ, ਪੂਰੀ ਫੁੱਲ ਬਣੂਗੀ, ਪਿੱਛੇ ਤੱਕ ਬੈਗ ਪੂਰਾ ਆਇਆ ਹੋਊ ਆਰਡਰ ਆ ਥੋੜਾ।
ਆ ਵੀ ਇਹਨੂੰ ਵੀਰ ਜੋਤੇ ਆਪਾਂ ਕਹਿ ਸਕਦੇ ਵੀ ਬਿਲਕੁਲ ਸਟਾਰਟਿੰਗ ਅੱਗੋਂ ਹੋ ਕੇ ਤੇ ਸੂਣ ਨਾਲ ਜਿਹੜਾ ਲੇਵਾ ਬਣਾਈ ਖੜੀ ਆ।
ਹਾਂਜੀ ਹਾਂਜੀ, ਇਹ ਸਾਈਡ ਤੋਂ ਹੋ ਕੇ ਵੇਖ ਲਓ, ਬਾਹਰ ਦਿਖਦਾ ਪੂਰਾ।
ਲਓ ਦੋਸਤੋ, ਅੱਧਾ ਅੱਧਾ ਫੁੱਟ ਤੁਸੀਂ ਵੇਖੋਗੇ, ਅੱਧੀ ਅੱਧੀ ਗਿੱਠ, ਅੱਧਾ ਅੱਧਾ ਫੁੱਟ ਕਰਮ ਵਾਲੀ ਪਿੱਛੇ ਨੂੰ ਵੇਖੋ ਝਲਕ ਬਿਲਕੁਲ ਪਵਾ ਰਹੀ ਹੈ, ਠੀਕ ਹੈ ਜੀ।
ਹਾਂ, ਆ ਪੂਰਾ ਬਾਹਰ ਹੈ। ਜਿੰਨੀ ਹੈਗੀ ਹੈ ਠੰਡੀ ਹੈ ਸੀਲ।
ਆ ਸੋ ਸੋਹਣਾ ਸਟਰਕਚਰ ਲੇਵੇ ਦਾ ਬਣਾ ਕੇ ਤਿਆਰ ਕਰੀ ਖੜੀ ਆ ਝੋਟੀ ਦੋਸਤੋ। ਦੂਜਾ ਸੂਆ ਸੂਣ ਵਾਲੀ ਆ, ਸੋ ਤਿਆਰੀ ਦੇ ਉੱਤੇ ਖੜੀ ਆ ਕਰਮਾਂ ਵਾਲੀ, ਠੀਕ ਹੈ ਜੀ। ਕੁੰਡੀ ਚੂੜਾ ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ।
ਬੂਥੀ ਬਾਤੀ ਚਾਰੂ ਬਹੁਤ ਜ਼ਿਆਦੀ ਵੇਖ ਲਓ, ਬੂਥੀ ਇਹਨੇ ਪੱਠੇ ਤੂੜੀ ਚੋਂ ਮੂੰਹ ਨਹੀਂ ਪੁੱਛਣਾ।
ਆ ਲਓ ਵੀ ਛੋਟੀ ਸਿੰਗੀ ਦੇ ਵਿੱਚ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ। ਸੋ ਸ਼ਕੀਨ ਦੀ ਤਾਂ ਸ਼ਕੀਨ ਵੀ ਬਹੁਤ ਆ, ਰਾਜੀ ਵੀ ਬਹੁਤ ਆ, ਬਾਕੀ ਦੁਧਾਰੂ ਪਸ਼ੂ ਵੀ ਪੂਰਾ ਰਹੂਗਾ, ਠੀਕ ਹੈ ਜੀ, ਕਿਉਂਕਿ ਦੁੱਧ ਵਾਲੇ ਪਸ਼ੂ ਦੀ ਆਮ ਨਾਰਮਲੀ ਨਿਸ਼ਾਨੀ ਆ।
ਠੰਡੀਆਂ ਆਏ ਨਹੀਂ, ਲਸੂ ਲਸੂ ਨਹੀਂ ਕਰਦੀਆਂ।
ਹਾਂ
ਹੂੰ
ਲਓ ਵੀ ਠੀਕ ਆ, ਕਰੋ ਚੈੱਕ। ਸੋ ਤੋਰੇ ਤਾਰੇ ਤੋਂ ਕਰ ਲਓ ਇੱਕ ਵਾਰੀ ਤੁਸੀਂ ਚੈੱਕ, ਠੀਕ ਆ ਜੀ। ਬਹੁਤ ਸੋਹਣਾ ਜੁੱਸਾ, ਸੋਹਣਾ ਹੀ ਪਿੰਡੇ ਦੇ ਵਿੱਚ, ਸੋਹਣੇ ਵਜਨ ਲੋਡ ਦੇ ਵਿੱਚ। ਆਹ ਦੇਖੋ, ਬਾਕੀ ਜੋਤੇ ਵੀਰ ਚੰਗਾ ਦੁੱਧ ਚਵਾ ਜੂਗੀ ਇਹ ਵੀ ਝੋਟੀ ਇਸ ਵਾਰ।
ਹਾਂਜੀ, ਵੇਖਣ ਨੂੰ ਤਾਂ ਸਭ ਦੱਸਣ ਡਈ ਆ ਵੀ ਮੈਂ ਕਰੂੰ ਕੁਛ ਨਾ ਕੁਛ, ਹੁਣ ਅੱਗੇ ਰੱਬ ਜਾਣਦਾ।
ਆ ਬਾਕੀ ਬਿਲਕੁਲ ਜੀ ਬਿਲਕੁਲ ਭਰਿਆ ਭਾਂਡਾ ਅੱਗੇ ਵਾਹਿਗੁਰੂ ਦੇ ਹੱਥਾਂ ਦੋਸਤੋ।
ਭਰਿਆ ਭਾਂਡਾ।
ਬਾਕੀ ਵਿਖਾਲੇ ਵਖੂਲੇ ਤੋਂ ਚੰਗੀ ਜੱਜਮੈਂਟ ਕਰਾਉਣ ਡਈ ਆ, ਚੰਗਾ ਸ਼ੋਅ ਆਫ ਕਰਾਉਣ ਡਈ ਆ ਕਰਮਾਂ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਦੇਖੋ,
ਉਹ ਜਿਹਨੇ ਜਿੰਮ ਮਾਰਿਆ ਹੁੰਦਾ ਡੌਲਿਆਂ ਦਾ ਪਤਾ ਲੱਗ ਹੀ ਜਾਂਦਾ।
ਪਤਾ ਲੱਗ ਹੀ ਜਾਂਦਾ। ਆਹ ਲਓ ਜੀ, ਲਓ ਵੀ ਠੀਕ ਹੈ ਜੀ। ਇੱਕ ਰੰਗ ਨਾਲੇ ਬਿਲਕੁਲ ਕੁਝ ਕੁ ਮਗਰ ਪੂਛ ਤੇ ਕੋਈ ਦੋ ਚਾਰ ਬਾਲ ਵਾਈਟ ਵਾਈਟ ਆ।
ਠੰਡੀ ਬਹੁਤ ਆ ਸੰਧੂ ਸਾਹਿਬ, ਵੇਖ ਲਓ ਲੈ। ਹਾਂ, ਇਹੋ ਜਿਹੀ ਨਹੀਂ ਗੱਲ ਕੋਈ।
ਹਾਂ ਸੋ ਸੀਲੀਆਂ ਜਿਹੜੀਆਂ ਦੋਸਤੋ ਇੱਕ ਵੈੜ ਦੇ ਵਾਂਗੂ ਆ, ਤੇ ਜਿਹੜਾ ਚੱਡਾ ਲੇਵਾ ਵੀ ਕਰਮ ਵਾਲੀ ਦਾ ਇੱਕ ਵੈੜ ਵਾਂਗੂ ਆ, ਵੀ ਜਿਵੇਂ ਇੱਕ ਐਚ ਐਫ ਵੈੜ ਤੇ ਹਵਾਨਾ ਚੱਡਾ ਆਪਾਂ ਦੇਖਦੇ ਆ, ਬਹੁਤ ਸੋਹਣਾ ਹਵਾਨਾ ਚੱਡਾ।
ਹਾਂ ਹਾਂਜੀ,
ਤੇ ਬਾਕੀ ਥਣ ਭਾਂਡੇ ਦੀ ਚੰਗੇ ਦੀ ਮਾਲਕ ਤੇ ਬਹੁਤ ਸੋਹਣੀ ਬਿਲਕੁਲ ਛੋਟੀ ਸਿੰਗੀ ਦੇ ਵਿੱਚ।
ਯਾਦ ਨਸਲ ਵੀ ਚੰਗੀ ਸਾਲ ਚੰਗੀ ਦਾ।
ਆਹ ਦੇਖੋ, ਐਨ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਆ। ਤੇ ਮੇਰੇ ਭਰਾ ਜਿਹਨੂੰ ਵੀ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਰੇਟ ਬੜਾ ਸੂਤਰ ਜਿਹਾ ਰਹਿਣ ਵਾਲਾ, ਜਾਇਜ਼ ਰੇਟ ਆ, ਬਿਲਕੁਲ ਐਨ ਪਤਲੇ ਪਿੰਡੇ ਦੀ ਮਾਲਕ ਨਾਲ।
ਆਹ ਵੇਖ ਲਓ, ਆਹ ਵੇਖ ਲਓ,
ਦੇਖੋ ਅੱਛਾ ਜੋਤੇ ਫਿਰ ਡਿਮਾਂਡ ਵੀ ਰਹੂਗੀ ਇਹਦੀ, ਦੇਣੀ ਕਿੰਨੇ ਦੀ ਆਪਾਂ ਅੱਜ?
ਤੁਸੀਂ ਦੱਸ ਦਿਓ।
ਆ ਨਹੀਂ ਨਹੀਂ ਦੱਸੋ ਤੁਸੀਂ ਕਿ ਤੁਸੀਂ ਭਰਾ ਸਾਡੇ, ਤੁਸੀਂ ਤੁਸੀਂ ਕਿਹੜਾ ਗਲਤ ਆਪ ਨੂੰ ਕਹਿ ਦੇਣਾ।
ਹੈਂ, ਸਵਾ ਦੀ ਦੇ ਦਈਏ?
ਸਵਾ ਦੀ ਨਹੀਂ, ਜਾਇਜ਼ ਹੀ ਕਰਕੇ ਦੇ ਦਈਏ।
ਹੈਂ,
ਚਲੋ ਸਵਾ ਦੀ ਵੀ ਹੱਕ ਰੱਖ ਰਹੀ ਹੈ ਵੀ ਆਪਦੀ ਮੰਗੋ, ਮੇਰਾ ਵੱਧ ਤੋਂ ਵੱਧ ਮੰਗੋ, ਪਰ ਆਪਾਂ ਜਾਇਜ਼ ਦੇਣੀ ਆ।
ਜਾਇ ਦੇਗੇ
ਹਾਂਜੀ,
ਇੱਕ ਵੀਹ ਦੀ ਕਰ ਦਈਏ ਮੈਂ ਤਾਂ ਹੋਰ ਕਰੀਏ ਮਾਨਤਾ
ਇੱਕ ਵੀਹ ਦੀ ਹੋਰ ਵੀ ਕਸਾਂ ਨਿਕਲਦੀਆਂ, ਇੱਕ ਵੀਡੀਓ ਦਾ ਬੜਾ
ਇੱਕ ਪੰਦਰਾਂ ਦੀ ਜਾਨ ਦੋ, ਠੀਕ ਹੈ।
ਇੱਕ ਪੰਦਰਾਂ ਦੀ।
ਆ ਜਿਹੜਾ ਵੀ ਬਹੁਤ ਚੰਗੀ ਝੋਟੀ ਹੈ, ਤੋਂ ਹੁਣ ਵੇਖ ਲਓ ਅੱਗੇ ਬਾਕੀ ਤੇ ਤੁਸੀਂ ਰੇਟ ਸੁਣ ਨਹੀਂ ਡਿਆ, ਮਾਲ ਦਾ ਬਹੁਤ ਚੱਲਣ ਡਿਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਸ ਜੀ ਬਸ,
ਆਪਾਂ ਇਹ ਨਹੀਂ ਆ ਵੀ ਝੋਟੀਆਂ ਆਪਣੇ ਏਰੀਏ ਦੀਆਂ, ਇੱਧਰ ਦੀਆਂ ਮਾਲਵੇ ਏਰੀਏ ਦੀਆਂ ਝੋਟੀਆਂ ਜੀ, ਕੋਈ ਰਾਜਸਥਾਨ ਦੀ ਨਹੀਂ, ਕੋਈ ਹਰਿਆਣੇ ਦੀ ਨਹੀਂ, ਕੋਈ ਪਾਕਿਸਤਾਨ ਦੀ ਨਹੀਂ, ਹਾਂ ਆਪਣੇ ਪੰਜਾਬ ਦੀਆਂ ਜੀ।
ਠੀਕ ਹੈ ਜੀ। ਲਓ ਜੀ, ਪਿਓਰ ਜਿਹੜੀਆਂ ਮਲਵੈਣ ਝੋਟੀਆਂ ਨੇ, ਠੀਕ ਹੈ ਜੀ। ਆ ਆ
ਹਾਂ, ਆਪਣੇ ਪੰਜਾਬ ਨੂੰ ਵੀ ਤਾਂ ਕਰੀਏ ਤੇ ਆਪਾਂ ਪਾਕਿਸਤਾਨ ਹਰਿਆਣਾ ਹੀ ਕਰੀਏ ਨਾ ਰਾਜਸਥਾਨ।
ਹੈਂ ਹੈਂ ਆਪਣੇ ਤੇ ਆਪ ਆਪਾਂ ਦਾ ਪਿਛੋਕੜ
ਗੱਲ ਇਹੋ ਹੀ ਹੈ ਨਾ, ਆਪਾਂ ਆਪਾਂ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਰਹਿਣ ਵਾਲੇ ਬੰਦੇ ਆ, ਪੰਜਾਬ ਵਿੱਚ ਕਹੀਏ ਸਾਡੇ ਪੰਜਾਬ ਦੀ ਜੰਮੀ ਪਲੀ ਆ।
ਆਹੋ, ਆਪਾਂ ਕਿਉਂ
ਆ ਪਾਕਿਸਤਾਨ ਦਾ ਨਾਂ ਲੈ ਕੇ ਕੋਈ ਜ਼ਿਆਦਾ ਵੇਚੀ ਜਾਣੀ ਹੈ।
ਇਹ ਚੀਜ਼ਾਂ ਨਹੀਂ, ਕਿਉਂ ਪੰਜਾਬ ਨੂੰ ਤਾਂ ਆਪਾਂ ਉਹ ਹੀ ਥੱਲੇ ਲਾਤਾ ਤੇ ਨਾਂ ਨਹੀਂ ਰੱਖਿਆ ਵੀ ਸਾਡੇ ਪੰਜਾਬ ਦੀ ਕੋਈ ਹੈਗੀ।
ਹੈ ਲਓ ਵੀ ਬਸ ਬਸ ਬਸ। ਆ ਅਸਲ ਦੇ ਵਿੱਚ ਵੀਰ ਮੰਨ ਲਓ ਜਿਹੜੀ ਜੰਮੀ ਪਲੀ ਆਪਣੇ ਪੰਜਾਬ ਦੇ ਵਿੱਚ, ਚਾਹੇ ਨੀਲੀ ਰਾਵੀ ਆ ਚਾਹੇ ਮੋਹਰਾ ਦੀ ਆ, ਤੇ ਉਹਨੂੰ ਫਿਰ ਕਹਿਣ ਦਾ ਹਰਜ ਕੀ ਆ?
ਹਾਂ ਆਹੋ, ਹੱਜ ਗਈ ਆ ਸਾਡੇ ਪੰਜਾਬ ਦੀ।
ਸਾਡੇ ਚੜ੍ਹਦੇ ਪੰਜਾਬ ਦੀ ਸ਼ੈ ਆ, ਠੀਕ ਆ ਜੀ। ਚਲੋ ਲਹਿੰਦਾ ਪੰਜਾਬ ਵੀ ਆਪਣਾ ਹੀ ਆ, ਪਰ ਚਲੋ ਕਿਤੇ ਨਾ ਕਿਤੇ ਆਪਣੇ ਭੈਣ ਭਰਾ, ਹਾਂ ਉਹ ਵੀ ਕਿਤੇ ਨਾ ਕਿਤੇ ਭੈਣ ਭਰਾ ਆਪਣੇ ਕਹਿ ਜਾਂਦੇ ਵੀ ਲਹਿੰਦੇ ਪੰਜਾਬ ਦੇ ਨਾਲ ਟੱਚ ਕਰਦੀ ਨਸਲ ਆ।
ਹਾਂ ਹਾਂ, ਉਹ ਤਾਂ ਆਪਣਾ ਹੀ ਆ ਨਾ। ਹਾਂ, ਨਸਰ ਕਰਦੀ ਆ।
ਬਾਕੀ ਚੰਗੀ ਝੋਟੀ ਆ ਦੋਸਤੋ, ਦੂਜਾ ਸੂਆ ਝੋਟੀ ਨੇ ਸੂਣਾ ਤੇ ਰੰਗ ਭਾਗ ਲੱਗੇ ਪਏ ਆ, ਥੱਲਿਓ ਬਹੁਤ ਬੇਸ਼ੁਮਾਰ, ਬਹੁਤ ਥੱਲਿਓ ਕੀਮਤ ਵਾਲੀ ਬਣੀ ਪਈ ਆ।
ਆਹ ਲੋ, ਪੂਰੀ ਬਲੈਕ ਆ।
ਆਹ ਵੇਖੋ ਜੀ,
ਹਾਂ, ਪੂਛ ਪਾਸ ਤੋਂ ਵੇਖ ਲਓ।
ਆ ਬਹੁਤ ਸੋਹਣੀ ਹੈ, ਸ਼ਾਹੀ ਸ਼ੂਈ ਬਹੁਤ ਆ ਝੋਟੀ ਦੀ। ਇੱਕ ਪੰਦਰਾਂ ਦੀ ਇਹ ਮਿਲੂਗੀ ਮੇਰੇ ਭਰਾ ਨੂੰ, ਜਿਹਨੂੰ ਪਸੰਦ ਆਊਗੀ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਮਾਰ ਲਿਓ। ਫੁੱਟ ਫੁੱਟ ਹੀ ਲੇਵਾ ਕਰਮ ਵਾਲੀ ਬਾਹਰ ਨੂੰ ਕੱਢੀ ਫਿਰਦੀ ਆ, ਬੜੀ ਚੀਜ਼ ਆ, ਬੜੀ ਕੀਮਤ ਵਾਲੀ ਸ਼ੈ ਆ, ਠੀਕ ਆ ਜੀ। ਇੱਕ ਇੱਧਰ ਸੈਕਿੰਡ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੇ ਆ ਵੀਰ ਜੋਤੇ, ਇਹਦਾ ਕੀ ਵੇਰਵਾ, ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਵੀਰ ਤੇ ਥੋੜੀ ਮਾੜੀ ਜਿਹੀ ਫਿੱਕੀ ਰੱਖੀ ਆ, ਸਾਂਭੀ ਨਹੀਂ ਗਈ।
ਹਾਂ।
ਜਿੰਨੀ ਇਹਦੀ ਯਾਦ ਨਸਲ ਸੀ ਨਾ, ਵੇਖੋ ਇਹਦੀ ਯਾਦ ਉਹਨੂੰ ਥੋੜਾ ਵੱਧਦੀ ਆ ਝੋਟੀ ਦੀ।
ਆ ਆ ਲਓ ਵੀ ਇੱਕ ਵਾਰੀ ਢਾਂਚਾ ਚੈੱਕ ਕਰੋ ਤੁਸੀਂ।
ਥੱਲਿਓਂ ਵੇਖੋ ਖੁੱਲੀ ਖਾਲੀ ਕਿੰਨੀ। ਹਾਂ ਵੇਖ, ਹਾਂ ਵੇਖ ਲਓ, ਥਣ ਥੁਣ ਬਹੁਤ ਲੱਗਾ ਕੁਆਲਿਟੀ ਦਾ।
ਵੈਸੇ ਦੋਸਤੋ ਕਹਿਣ ਨੂੰ ਆ ਨਹੀਂ ਚੰਗੀ ਸੋਹਣੀ ਵਿਰਲ ਵੰਡ ਆ।
ਹਾਂ
ਬਾਕੀ ਮੈਨੂੰ ਲੱਗਦਾ ਵੀ ਜਿੰਨੀ ਕੁ ਜੱਦੋ ਜਹਿਦ ਕਿਸੇ ਭਰਾ ਤੋਂ ਹੁੰਦੀ ਆ ਆਪਦੀ, ਬਿਲਕੁਲ ਅਗਲਾ ਆਵਾਜ਼ ਲਾ ਹੀ ਛੱਡਦਾ, ਪਰ ਪਸ਼ੂ ਵੱਡੇ ਹੋਣ ਦੀ ਖਾਤਰ, ਠੀਕ ਹੈ ਜੀ, ਕਿਤੇ ਨਾ ਕਿਤੇ ਓਟੀ ਸੇਵਾ ਨਹੀਂ ਹੁੰਦੀਗੀ।
ਹਾਂਜੀ, ਆਹ ਬੂਥੀ ਬਾਥੀ ਦਾ ਵੇਖੋ।
ਬਾਕੀ ਮੱਝ ਤੁਸੀਂ ਚੈੱਕ ਕਰੋ, ਤੁਸੀਂ ਚੈੱਕ ਕਰੋ, ਬਹੁਤ ਖੂਬਸੂਰਤ ਕੁਆਲਿਟੀ ਹੈ, ਬਿਲਕੁਲ ਛੋਟੀ ਸਿੰਗੀ, ਉੱਪਰੋਂ ਬਿਲਕੁਲ ਗੁਲਾਈ ਦੇ ਵਿੱਚ ਇੱਕ ਸਪਰਿੰਗ ਵਾਂਗੂ ਮੁੜਿਆ ਸਿੰਗ
ਹਾਂ ਹਾਂ, ਇਹ ਵੀ ਠੰਡੀ ਐ ਪੂਰੀ, ਇਹ ਵੀ ਪੂਰੀ ਠੰਡੀ ਐ ਸੰਧੂ ਸਾਹਿਬ, ਵੇਖ ਲਓ।
ਆ। ਆਹ ਦੇਖੋ ਜੀ,
ਲਸੋ ਲਸੋਂ ਕਰਨ ਵਾਲੇ ਡੰਗਰ ਨਹੀਂ, ਵੇਖ ਲਓ ਕੈਮਰੇ ਤੇ ਹਿੱਲਿਆ ਕੋਈ ਨਾ।
ਨਾ ਜੀ ਨਾ, ਇਹਦਾ ਕੀਲ ਕੇ ਬਿਠਾਏ ਵੀਰ ਜੋਤੇ ਕੀ ਕੀਤਾ ਹੈ?
ਇਹ ਰੱਬ ਵੱਲੋਂ ਹੀ ਆਉਂਦੀਆਂ, ਕਿਤੇ ਕਿਸਮਤ ਨਾਲ ਮਿਲ ਜਾਂਦੀਆਂ।
ਅੱਛਾ ਅੱਛਾ, ਲਓ ਵੀ ਬਿਲਕੁਲ ਪਤਲੇ ਪਿੰਡੇ ਦੀ ਮਾਲਕਣ ਆ ਤੇ ਪੁੜੇ ਪੁੜੇ ਕਰਮਾਂ ਦੀ ਖਿੱਚੀ ਫਿਰਦੀ ਆ, ਠੀਕ ਆ ਜੀ।
ਹਾਂ ਹਾਂ, ਇਹ ਵੀ ਇਹ ਵੀ ਕਾਗਜ਼ ਵਰਗੀ ਹੈ। ਹਾਂ ਹਾਂ,
ਸੂਣ ਦੀ ਤਿਆਰੀ ਆ, ਸੂਣ ਦੀ ਤਿਆਰੀ ਆ। ਅੱਜ ਭਲਕ ਕਿਸੇ ਟਾਈਮ ਵੀ ਪਸ਼ੂ ਸੂ ਸਕਦਾ, ਕੱਢ ਜਿਹੜਾ ਕੋਈ ਦਿਹਾੜੀ ਡੰਗ ਪਸ਼ੂ ਕੱਢ ਵੀ ਸਕਦਾ, ਠੀਕ ਆ ਜੀ। ਤੇ ਬਾਕੀ ਚੱਡੇ ਲੇਵੇ ਦੀ ਸਾਫ ਸੁਥਰੀ ਆ, ਚਾਰੇ ਥਣ ਬਹੁਤ ਸੋਹਣੀ ਫੇਸ ਕੁਆਲਿਟੀ ਦੇ ਵਿੱਚ, ਅੱਗੋਂ ਬਿਲਕੁਲ ਸਲਿਮ ਜੀ ਆ ਤੇ ਪਿੱਛੋਂ ਵੇਖੀਏ ਨਾ ਪੁੱਠੇ ਪੱਟੇ ਵਾਲੀ ਸਾਈਡ ਤੋਂ ਪੂਰੀ ਚੌੜੀ ਆ, ਠੀਕ ਆ। ਆਹ ਦੇਖੋ,
ਬਣਾ ਪਿੱਛੋਂ।
ਸੋ ਚੱਡੇ ਲੇਵੇ ਦੀ ਤੁਸੀਂ ਵੇਖੋ ਦੋਸਤੋ, ਬਹੁਤ ਸੋਹਣੀ ਆ। ਬਾਕੀ ਸੁੰਦਿਆਂ ਸਵਾਉਂਦਿਆਂ ਕਰਮ ਵਾਲੀਆਂ ਥੱਲਿਓਂ ਕਮਾਲ ਕਰ ਜਾਣੀ ਆ। ਅੱਛਾ ਵੀਰ ਜੋਤੇ, ਮਾਲ ਆਪਣੇ ਕੋਲ ਵੈਸੇ ਅੱਜ ਸਾਰਾ ਹੀ ਗੱਭਣ ਢੁੱਕਾ ਹੈ, ਬਾਕੀ ਭਾਰ ਪਿੱਛੇ ਦੀ ਮੁਸ਼ਕਲ ਤੋਂ ਰਹਿਤੀ ਆ।
ਨਾ ਨਾ, ਪਿੱਛੇ ਦੀ ਗਰੰਟੀ ਆਪਣੀ, ਕੋਈ ਮੈਂ ਪਾਰ ਪਵੇ।
ਠੀਕ ਹੈ ਜੀ, ਲਓ ਵੀ ਕਰੋ ਚੈੱਕ, ਠੀਕ ਹੈ ਜੀ। ਡਿਜ਼ਾਈਨ ਹੁਣ ਇਸ ਮੈਂ ਦਾ ਵੀ ਚੰਗਾ, ਠੀਕ ਹੈ ਜੀ।
ਬਹੁਤ ਖੁੱਲਾ
ਸਿੰਗਲ ਹੱਡੀ ਦੀ ਆ, ਬਿਲਕੁਲ ਪਤਲੀ ਕਾਗਜ਼ ਵਰਗੀ ਚਮੜੀ।
ਤੋਰਾ ਤਾਰਾ ਬਹੁਤ ਖੁੱਲਾ।
ਹਾਂ ਆ ਲਓ ਜੀ। ਸੋ ਲਾਜਵਾਬ ਆ ਦੋਸਤੋ, ਕਿਉਂਕਿ ਹਵਾਨੇ ਚੱਡੇ ਤੇ ਦਿੱਖ ਦੁੱਖ ਦਾ ਹੀ ਮੁੱਲ ਆ ਪਸ਼ੂ ਦਾ, ਜਿੰਨਾ ਬਾਡੀ ਸਟਰਕਚਰ ਦਾ ਕਹਿ ਲਓ ਚਾਹੇ ਦਿੱਖ ਦਾ ਕਹਿ ਲਓ ਦੰਦਾਰੂ ਪਸ਼ੂ ਦਾ, ਠੀਕ ਹੈ ਜੀ। ਬਹੁਤ ਵਧੀਆ ਚੰਗੀ ਥੱਲਿਓਂ ਸਾਫ ਸੁਥਰੀ ਆ ਤੇ ਦਿਨਾਂ ਦੀ ਤਿਆਰੀ ਮੁਕੰਮਲ ਕਰੀ ਬੈਠੀ ਆ, ਸੂ ਸਕਦੀ ਆ ਕਿਸੇ ਟਾਈਮ ਵੀ ਤੇ ਚੰਗੀ ਆ, ਜਿੰਨੀ ਵੀ ਆ ਮੈਂ ਚੰਗੀ ਹੈ ਵੀ ਵੀਰ, ਦੂਜਣੀ ਆ ਵੀ।
ਹਾਂਜੀ ਹਾਂ, ਇਹ ਵੀ ਦੂਜਣੀ,
ਠੀਕ ਹੈ ਵੀਰ, ਆਹ ਦੇਖੋ,
ਇਹ ਵੀ ਦੁੱਧ ਵਾਲੀ ਝੋਟੀ ਦੱਸਦੀ ਆ ਮੈਂ ਦੁੱਧ ਵਾਲੀਆਂ ਤੇ।
ਹਾਂ
ਹਾਂ
ਲਓ ਵੀ, ਠੀਕ ਆ ਜੀ।
ਹਾਂ,
ਸੋ ਸੋਹਣਾ ਰੰਗ ਢੰਗ, ਸੋਹਣੀ ਫੱਬੀ ਖੜੀ ਆ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਹੱਥ ਪਾਉਣਾ ਚਾਹੁੰਦਾ ਤੁਸੀਂ ਪਾ ਸਕਦੇ ਜੇ। ਤੇ ਇਹ ਅੱਜ ਵੀਰ ਕਿੰਨੇ ਦਾ ਦੇ ਰਹੇ ਆਪਾਂ ਨਗ?
ਇਹਦਾ ਵੀ ਕਰ ਦਈਏ, ਇੱਕ ਬਾਈ ਦੇ ਦਈਏ।
ਕਰਨ ਨੂੰ ਵੀਰ ਜੀ ਕੋਈ ਡਰ ਲੱਗਦਾ ਆਪਾਂ ਜਿਹੜਾ ਭਾਵੇਂ ਸਵਾ ਲੱਖ ਕਰੀਏ, ਪੈਂਤੀ ਕਰੀਏ, ਆਪਾਂ ਗੱਲ ਉਹ ਕਰਨੀ ਆ ਵੀ ਜਿੱਥੇ ਇੱਕ ਰਾਹ ਆਪਣੇ ਭੈਣ ਭਰਾ ਨੂੰ ਮਿਲ ਜਾਵੇ ਵੀ ਇੱਥੋਂ ਤੱਕ ਪੈਸੇ ਲੱਗਣੇ ਆ ਤੇ ਇੱਥੇ ਤੱਕ ਲਾਉਣੇ ਆ।
ਹਾਂ, ਇਹ ਇਹ ਵੀ ਇੱਕ ਪੰਦਰਾਂ ਦੀ ਹਾਂ ਨਾ, ਜੋੜਾ ਕੋਈ ਲਊਗਾ ਤਾਂ ਉਹਨਾਂ ਦਾ ਮਾਨਤਰ ਜੋੜੇ ਚ ਹੋਰ ਮਾਨ ਕਰ ਕਰਾਂ।
ਆਹ ਇਹ ਵੀ ਇੱਕ ਪੰਦਰਾਂ ਦੀ ਜਾਂਦੀ ਏ।
ਹਾਂ ਜੇ ਜਾਣ, ਇਹ ਵੀ ਜਾਤ ਨਸਲ ਪੂਰੀ ਥੋੜੀ ਜਿਹੀ ਫਿੱਕੀ ਫਿੱਕਾ ਪਾਣੇ, ਬਾਕੀ ਜਾਤ ਇਹਦੀ ਬੜੀ।
ਲਓ ਵੀ ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ। ਹਾਂ ਬਿਲਕੁਲ ਬਿਲਕੁਲ। ਲਓ ਵੀ ਢਾਂਚੇ ਢੂੰਚੇ ਦੀ ਵੱਡੀ ਆ ਮੈਂ, ਠੀਕ ਆ ਜੀ।
ਹਾਂਜੀ,
ਕੋਈ ਛੋਟੀ ਜਾਂ ਸਮੱਧਰ ਮੀਡੀਅਮ ਕੱਦ ਦੀ ਮੰਨ ਕੇ ਨਾ ਮੇਰਾ ਵੀ ਸੌਦਾ ਕਰੇ, ਕੱਦ ਵੱਲੋਂ ਵੱਡੀ ਆ। ਆਮ ਨਾਰਮਲ ਆਪਾਂ ਸੌ ਚ ਜੇ ਨੱਬੇ ਪਰਸੈਂਟ ਮੱਝਾਂ ਦੀ ਗੱਲ ਕਰੀਏ ਤੇ ਇਸੇ ਹਾਈਟ ਕੱਦ ਦੇ ਵਿੱਚ ਵੇਖਦੇ ਆ ਵੱਡੀਆਂ ਨੇ। ਤੇ ਇੱਕ ਪੰਦਰਾਂ ਦੀ ਇਹ ਵੀ ਤੁਹਾਨੂੰ ਮਿਲ ਜੂਗੀ ਜੋੜੀ, ਜਿਹੜੀ ਕੋਈ ਭਰਾ ਲੈ ਕੇ ਜਾਣਾ ਚਾਹੁੰਦਾ, ਇੱਕ ਪੰਦਰਾਂ ਪੰਦਰਾਂ ਦੀਆਂ ਦੋਵਾਂ ਵਿੱਚੋਂ ਛੋਟ ਛੱਪਾ ਹੋਰ ਵੀ ਮਾਨਤਾਨ ਕੀਤਾ ਜਾਊਗਾ। ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਇੱਧਰ ਆਪਾਂ ਤੋਹਫਾ ਚੀਜ਼ ਦਿਖਾ ਦਿੰਦੇ ਆ। ਕੱਦ ਕਾਠ ਇੱਕ ਮਾਲੀਆਂ ਜਿਹੜਾ ਹੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ।
ਵੇਖੋ ਲੰਬਾਈ ਲੰਬਾਈ ਸੰਧੂ ਸਾਹਿਬ,
ਸੋ ਲੰਬਾਈ ਵੀ ਪੂਰੀ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਰੇਲ ਗੱਡੀ ਦੇ ਡੱਬੇ ਵਾਂਗੂ ਆ, ਲੰਬੀ ਵੀ ਪੂਰੀ।
ਇਧਰ ਇੱਕ ਪਹਿਲਾਂ ਝੋਟੀ ਇਧਰ ਲੈ ਲਓ, ਸੀਲੀਆਂ ਇਹਦੀਆਂ।
ਲਓ ਵੀ, ਸੋ ਪਹਿਲਾਂ ਝੋਟੀ ਨੇ ਦੋਸਤੋ ਸੂਣਾ, ਪਹਿਲਾ ਸੂਆ,
ਆਹ ਵੇਖੋ ਥਣ ਕਿੱਡਾ ਵਧੀਆ ਲੱਗਾ ਗੋਲ।
ਕੱਚੀ ਕੱਚੀ ਹੈ ਵੀਰ ਜੋਤੇ ਇਹ ਵੀ ਹਜੇ ਹਨਾ।
ਹਾਂ, ਥੋੜੀ ਲਾ ਲਓ ਪੰਦਰਾਂ ਦਿਨ ਲੈ ਜੇ, ਵੀਹ ਦਿਨ ਲੈ ਜੇ, ਇੱਥੇ ਕੀ ਆ।
ਹਾਂ, ਥੱਲਿਓਂ ਪੂਰੀ ਸਫਾਈ ਦੇ ਵਿੱਚ ਆ।
ਬਾਕੀ ਉਤੋਂ ਵੀ ਦੱਸਣ ਡਈ ਵੀ ਆ ਚੱਲੀ ਮੈਂ।
ਹਾਂ ਲਓ ਵੀ, ਬੁੱਤ ਬੱਤ ਤੁਸੀਂ ਚੈੱਕ ਕਰੋ, ਹਾਈਟ ਪੂਰੀ ਆ, ਫੁੱਲ ਵੱਡੀ, ਠੀਕ ਆ ਜੀ।
ਹਾਂਜੀ, ਅੱਗੇ ਵੇਖ ਲਓ। ਹਾਂ, ਲੰਬਾਈ ਲੰਬੋਈ ਬਹੁਤ
ਮਾਲੀਆਂ ਦਾ ਭੁਲੇਖਾ ਪਾਉਂਦੀ ਹੈ, ਫੁੱਲ ਹਾਈਟ ਲੈਂਥ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਬਾਕੀ ਚੰਗੀ ਸੰਭੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ। ਹਜੇ ਪੰਦਰਾਂ ਵੀਹ ਪੰਦਰਾਂ ਵੀਹ ਕੁ ਦਿਨ ਲੈ ਜੂਗੀ ਆਰਾਮ ਨਾਲ, ਹਨਾ ਜੀ।
ਬਹੁਤ ਠੰਡੀ ਝੋਟੀ ਪਹਿਲਾਂ ਨੇ,
ਹਾਂ
ਇਹ ਵੀ ਠੰਡੀ ਆ ਫੁੱਲ ਸੰਧੂ ਸਾਹਿਬ,
ਬਿਲਕੁਲ ਜੀ। ਲਓ ਵੀ ਦਸ ਤੋਂ ਪੰਦਰਾਂ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲਵੇ, ਕੱਚੀ ਆ, ਪੰਦਰਾਂ ਕੁ ਦਿਨ ਸਾਹਮਣੇ ਸੂਤਨੀ ਆ ਕਿਸੇ ਭਰਾ ਨੇ, ਠੀਕ ਆ ਜੀ। ਅੱਜ ਤੇ ਮਿਲੂਗੀ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ। ਸੋਹਣੀ ਦੇਖਾ ਇਸ ਝੋਟੀ ਦੀ, ਗੁਲਾਈ ਦੇ ਵਿੱਚ ਸਿੰਗ, ਸੋ ਲੰਬਾਈ ਨੂੰ ਵੀ ਬਹੁਤ ਜ਼ਿਆਦੀ ਆ, ਉੱਚੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਤੇ ਬਾਕੀ ਟਿੱਪਣ ਤੁੱਪਣ ਦੀ ਉਹ ਪੂਰੀ ਤਸੱਲੀ ਆ।
ਬਿਲਕੁਲ ਪੋਲੀ ਰੂ ਵਰਗੂ,
ਆ
ਟਿੱਪਣ ਬਹੁਤ ਵਧੀਆ ਜੀ।
ਲਓ ਜੀ, ਸੋ ਸੋਹਣੀ ਸਪੇਸ ਵੰਡ, ਠੀਕ ਆ ਜੀ। ਬਾਕੀ ਥਣ ਵੇਖੋ ਕਿੱਡਾ ਪੂਰਾ ਸਫਾਈ ਵਾਲਾ ਚੱਡਾ ਲੇਵਾ
ਹਾਂ ਵੇਖ,
ਆ, ਠੀਕ ਆ ਜੀ। ਬਿਲਕੁਲ ਨਿੱਘੇ ਪਸ਼ੂ ਆ, ਠੰਡੇ ਧੀਰੇ ਆ, ਠੀਕ ਆ ਜੀ। ਜਿਵੇਂ ਹੱਥੋਂ ਤਾਪਾ ਲਾ ਕੇ ਵਿਖਾਉਣ ਦਾ ਕੋਈ ਇਹ ਨਹੀਂ ਹੈਗਾ ਵੀ ਪਹਿਲਾਂ ਜਿਵੇਂ ਪਲੂਣ ਪਹਿਲਾਂ ਝੋਟੀ ਨੇ ਸੂਣਾ ਤਾਂ ਕੋਈ ਲਾਤਾਂ ਛਲਾਂ ਮਾਰੂਗੀ, ਤਾਂ ਕਰਮਾਂ ਵਾਲੀ ਬੱਚਾ ਵੀ ਧਰਦਿਆਂ ਸਾਰ ਹੀ ਬੱਚਾ ਚੱਲੂਗੀ, ਠੀਕ ਆ ਜੀ।
ਹਾਂ ਕੋਈ ਗੱਲ ਨਹੀਂ, ਉਹ ਨਹੀਂ ਹੈ ਚੱਕਰ।
ਇਹ ਵੀ ਚੰਗੇ ਉਮੀਦ ਕੀਤੀ ਜਾ ਸਕਦੀ ਆ ਵੀ ਠੰਡੇ ਸੀਲਸ ਲੱਗ ਪਸ਼ੂ ਤੋਂ ਜਿਹੜੇ ਹੱਥ ਉੱਤ ਫਰਾਉਣ ਵਾਲਾ। ਬਾਕੀ ਚੱਡੇ ਚੁੱਡੇ ਦੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਆਹ ਵੇਖੋ,
ਵੇਲੋ ਆਰਾਮ ਨਾਲ ਗਾਲੀ ਕਰੀ ਜਾਂਦੀ, ਇਹਨੂੰ ਕੋਈ ਮਤਲਬ ਨਹੀਂ ਵੀ ਜਾਂ ਕੋਈ ਮੇਰੇ ਨਾਲ ਕੀ ਗੱਲ।
ਹਾਂ ਬਹੁਤ ਜ਼ਿਆਦਾ ਸਾਫ਼ ਲੇਵਾ।
ਹਾਂਜੀ,
ਠੀਕ ਹੈ ਜੀ। ਲੈ ਵੀ ਜੋਤੀ ਫਿਰ ਚੰਗੀ ਆ ਝੋਟੀ ਦੇ ਕੱਦ ਹਾਈਟ ਨੂੰ ਵੇਖ ਲਈਏ, ਬਾਕੀ ਥੱਲਿਓਂ ਉਹਨੇ ਬੰਨਾ ਥੰਨਾ ਜੋ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਇਹਨੇ ਕੀ ਤਾਂ ਕੀ ਤੋਂ ਕੀ ਕਰ ਜਾਣਾ ਹੈ।
ਕੀ ਕਰ ਦੇਣਾ। ਹਾਂ,
ਤੇ ਇਹ ਝੋਟੀ ਅੱਜ ਆਪਾਂ ਆਪਣੇ ਕਿੱਲੇ ਤੋਂ ਕਿੰਨੇ ਦੀ ਦੇ ਰਹੇ ਆ?
ਜੇ ਤੇ ਝੋਟੀ ਸੰਧੂ ਸਾਹਿਬ ਤਿਆਰ ਕਰਕੇ ਦੇਈਏ ਫਿਰ ਤਾਂ ਆਂਦੀ ਮੈਂ ਇੱਕ ਪੈਂਤੀ ਦੀ ਆ।
ਆਹ ਹਾਂਜੀ,
ਅੱਜ ਕਰ ਦਿੰਦੇ ਮਾਨ ਤਾਨ ਕਿੰਨਾ ਕਰ ਦਈਏ, ਹੈਂ ਖੁੱਲਾ ਕਰ ਦੇ,
ਕਰ ਦਈਏ ਖੁੱਲਾ ਕਰ ਦਈਏ ਵੀਰ, ਖੁੱਲਾ ਕਰ ਦਈਏ, ਖੁੱਲਾ ਦੇ ਤੁਹਾਡਾ ਖੁੱਲਾ ਕਰਕੇ ਦਈਏ ਮਾਨ ਕਰਕੇ।
ਮੈਂ ਤਾਂ ਨਾ ਪੰਜੀ ਹਜ਼ਾਰ ਹੀ ਕਰ ਦਈਏ, ਇੱਕ ਦਸ ਦੀ ਦੇ ਦਈਏ।
ਪੰਜ ਹਜ਼ਾਰ ਇੱਕ ਦਸ ਦੀ,
ਪੈਂਤੀ ਦੀ ਝੋਟੀ ਵਿਕਣੀ ਜੇ ਤਿਆਰ ਕਰਕੇ ਵੇਚੀ ਆਪਾਂ, ਹੈਂ।
ਕੋਈ ਸ਼ੱਕ ਨਹੀਂਗਾ। ਜਿੱਦਾਂ ਇਹਨੂੰ ਰੱਬ ਨੇ ਕੱਦ ਬੁੱਤ ਦੇਤਾ ਨਾ, ਜਿੱਡੇ ਵੀ ਢਾਂਚੇ ਦੀ ਮਾਲਕ ਨੇ
ਹਾਂ, ਤੇ ਜਿਹਨੇ ਪੰਜੀ ਦਿਨ ਪਾ ਲਿਆ ਮੰਨ ਲਓ ਰੋਜ਼ ਦਾ ਪੈਸੇ ਹੀ ਪੈਸੇ ਆਉਣੇ।
ਆਹ ਇਹ ਅੱਜ ਇੱਕ ਦਸ ਦੀ ਦੇ ਦਈਏ।
ਦੱਸ ਦੇ ਹੋਰ ਕਰਦਾ ਮਾਨਤਾਨ,
ਲਓ ਵੀ ਦੂਰੋਂ ਵੀ ਥੋੜੀ ਲੱਗ ਗਿਆ ਵੀ ਤੁਹਾਨੂੰ ਆਪਾਂ ਦਿਖਾਈਏ, ਦੂਰੋਂ ਵੀ ਤੁਹਾਨੂੰ ਮਾੜਾ ਜਿਹਾ ਵਿਖਾ ਦਿੰਦੇ ਆ। ਆਹ ਜਿਹੜੀ ਆਪਾਂ ਮੱਝਾਂ ਝੋਟੀਆਂ ਦੋ ਪਾਈਆਂ, ਇਹਨਾਂ ਸਾਰਿਆਂ ਤੋਂ ਗਿੱਠ ਗਿੱਠ ਡੇਢ ਗਿੱਠ ਗਿੱਠ ਉੱਚੀ ਆ।
ਮਾਨਤਾਨ ਹੋਰ ਕਰਾਂਗੇ। ਹਾਂ
ਅੱਜ ਇੱਕ ਲੱਖ ਦਸ ਹਜ਼ਾਰ ਦੀ ਮਿਲ ਜੂਗੀ, ਕਿਸੇ ਭਰਾ ਨੇ ਬਿਲਕੁਲ ਆਪਣਾ ਠੀਏ ਤੇ ਕਰਕੇ ਪਾਉਣੀ ਆ।
ਕਰਾਂਗੇ ਮਾਨਤਾਨ ਹੋਰ ਕਰਾਂਗੇ।
ਠੀਕ ਆ ਜੀ, ਹੋਰ ਮਾਨਤਾਨ ਹੋ ਜਾਊਗਾ ਵਿੱਚੋਂ ਇੱਕ ਦੱਸ ਦਿਓ। ਠੀਕ ਆ, ਤੇ ਕਿਸੇ ਭਰਾ ਨੇ ਕੋਈ ਦੋ ਪੈਸੇ ਕੱਢਣੇ ਆ ਤੇ ਪੂਰੀ ਤਿਆਰੀ ਤੇ ਤੁਸੀਂ ਕੋਈ ਦੋ ਪੈਸੇ ਕੱਢ ਵੀ ਸਕਦੇ ਜੇ।
ਹੂੰ
ਜਲ ਪਾਣੀ ਦੇਣ ਵਾਲੀ ਝੋਟੀ ਆ, ਵੱਡੀ ਹਾਈਟ ਦੇ ਵਿੱਚ, ਬਹੁਤ ਪਿਆਰੀ ਆ। ਠੀਕ ਆ ਜੀ।
ਇਹ ਠੰਡੀ ਆ, ਭਾਵੇਂ ਜਿੱਥੇ ਮਰਜ਼ੀ ਬਹਿ ਜਾਈਏ ਤੇ ਥੱਲੇ ਕੋਈ ਚੱਕਰ ਹੀ ਨਹੀਂ।
ਆ ਫਿਰ ਮਾਲ ਵੀਰੇ ਜੋ ਤੇ ਇਸੇ ਤਰ੍ਹਾਂ ਤਕਰੀਬਨ ਕੋਈ ਪੰਜ ਚਾਰ ਦੋ ਚਾਰ ਨਗ ਜਿਹੜੇ ਆਪਣੇ ਕੋਲ ਚੰਗੇ ਸਾਫ ਸੁਥਰੇ ਵੱਡੇ ਹੀ ਆਉਂਦੇ ਆ।
ਹਾਂ ਆ ਤੁਰੇ ਆਉਂਦੇ ਜੀ, ਜਿੱਦਾਂ ਮਿਲੀ ਜਾਂਦਾ ਮਾਲ।
ਹਾਂ
ਹੁਣ ਮਾਲ ਥੋੜਾ ਘੱਟ ਮਿਲਦਾ ਕਰਕੇ
ਆ ਨੀਲੀ ਰਾਵੀ ਦੇ ਬੜੇ ਮਾਲ ਹੋਏ ਵੀਰ ਆਪਣੇ, ਬੋਰੀਆਂ ਨੀਲੀ ਰਾਵੀ ਦੇ। ਬਾਕੀ ਜਦੋਂ ਤੁਹਾਡੇ ਕੋਲ ਆਉਂਦੀਆਂ ਨੇ ਤੇ ਉਹ ਇਤਨੇ ਹੀ ਨਿਕਲ ਨਿਕਲ ਜਾਂਦੇ ਆ ਪਸ਼ੂ, ਇਤਨੇ ਹੀ ਲੈ ਜਾਂਦੇ ਆ, ਇਸੇ ਤਰ੍ਹਾਂ ਹੀ ਆ।
ਇਦਾਂ ਹੀ ਲੈ ਲੋ ਜਾਂਦੇ ਬੰਦੇ, ਵੀਡੀਓ ਵਾਲੇ ਲੈ ਜਾਂਦੇ ਜ਼ਿਆਦਾ। ਹਾਂਜੀ ਹਾਂਜੀ,
ਲਓ ਵੀ ਦੋਸਤੋ, ਇੱਥੋਂ ਨਹੀਂ ਤੇ ਹੋਰ ਥਾਂ ਜਿਹੜੀ ਉਹ ਤੁਹਾਨੂੰ ਚੀਜ਼ ਵੇਖਣ ਦੇ ਵਿੱਚ ਮਿਲ ਜਾਂਦੀ ਹੈ। ਕਈ ਵਾਰ ਪਸ਼ੂ ਬੜੇ ਬੜੇ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਬੋਰੀਆਂ ਬੜੀਆਂ ਟੌਪ ਟੌਪ ਦੀਆਂ ਆਉਂਦੀਆਂ ਰਹਿੰਦੀਆਂ ਨੇ। ਕਦੇ ਕਦੀ ਦਸ ਵੀਰ ਪਾ ਦਿੰਦਾ ਵੀ ਆਈ ਏ ਸ਼ੈ, ਉਹ ਬਾਅਦ ਵਿੱਚ ਵਿਕ ਜਾਂਦੀ ਹੈ। ਹੋਰਾਂ ਥਾਵਾਂ ਤੋਂ ਲਿਜਾ ਕੇ ਭੈਣ ਭਰਾ ਜਿਹੜੇ ਸੋਸ਼ਲ ਮੀਡੀਆ ਤੇ ਉਹ ਪਾ ਦਿੰਦੇ ਆ। ਠੀਕ ਆ ਜੀ, ਵੀਡੀਓ ਵਪਾਰੀ ਖੜਦੇ ਆ ਜ਼ਿਆਦਾਤਰ ਮਾਲ, ਤੇ ਇਸੇ ਤਰ੍ਹਾਂ ਭੈਣ ਭਰਾ ਜਿਹੜਾ ਜੁੜਿਆ, ਠੀਕ ਆ ਜੀ, ਇੱਕ ਦੂਜੇ ਦੇ ਨਾਲ।
ਵਪਾਰੀ ਖੜਦੇ ਮਾਲ ਆਪਣੇ ਜੋ।
ਤੇ ਪਸ਼ੂ ਆਉਂਦੇ ਰਹਿੰਦੇ ਆ ਚੰਗੇ ਸਾਫ ਸੁਥਰੇ ਮੋਟੇ ਪਸ਼ੂ ਫੇਰ ਲਿਆਉਂਦਾ, ਸਾਫ ਸੁਥਰੇ ਐਨੀਮਲ ਮਿਲੂਗਾ ਤੁਹਾਨੂੰ ਇਸ ਕਿੱਲੇ ਤੋਂ, ਚੰਗਾ ਹੀ ਕੰਮ ਆ। ਤੇ ਇੱਕ ਵੀਰ ਜੋ ਤੇ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਅੱਸੀ ਬਿਆਸੀ ਸੱਠ ਉੱਨੀ ਅਠੱਤਰ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਇਹ ਨੰਬਰ ਨੇ ਵੀਰ ਜੋਤੇ ਦੇ, ਪਿੰਡ ਸੰਗਤਪੁਰ, ਬਿਲਕੁਲ ਤੁਸੀਂ ਵਿਜ਼ਿਟ ਕਰਨੀ ਆ। ਬਿਲਕੁਲ ਬ੍ਰਹਮ ਬ੍ਰਹਮਪੁਰਾ ਪਿੰਡ ਨਜ਼ਦੀਕ ਆ। ਠੀਕ ਆ ਜੀ, ਰਾਣੀ ਬਿਲਾ ਪਿੰਡ ਇੱਕ ਪਾਸੇ ਆ, ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ ਆ।
ਮੁੰਡਾ ਪਿੰਡ ਵੀ ਨਾਲ ਹੀ।
ਤੇ ਇਧਰੋਂ ਜਾਮਾ ਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ, ਮੁੰਡਾ ਪਿੰਡ ਵੀ ਥੋੜੀ ਦੂਰੀ ਤੇ ਆ ਜਾਂਦੇ ਆ। ਠੀਕ ਆ ਜੀ, ਤੇ ਆਓ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।